ਪੈ ਚੱਲ ਜਾਂਦੇ ਆ, ਅਸੀਂ ਫੁੱਦੂ ਆ, ਪੈ ਫੁੱਦੂ ਆ, ਪੈ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲੈਂਦੇ ਆ, ਪੈ ਫੁੱਦੂ ਆ। ਤੈਨੂੰ ਗਾਲ ਕੱਢਿਆ? ਤੈਨੂੰ ਗਾਲ ਕੱਢਿਆ? ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪੱਟਣਾ ਪਟ- ਪਟਾ ਦਿਓ। ਬੁਲਾਓ ਜਿਹਨੂੰ ਬੁਲਾਉਣਾ, ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਨਾ ਕੱਢ ਫੇਰ।
ਕਿਸੇ ਨੂੰ ਜੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ। ਇੱਕ ਤਾਂ ਮੈਂ ਪੈਗ ਲਾਇਆ ਸੀਗਾ ਜੀ, ਗਲਤੀ ਨਾਲ ਮੈਂ ਗਾਲਾਂ ਕੱਢਿਆ ਜੀ। ਉੱਦਾਂ ਮੈਂ ਪੰ- ਇੱਥੇ ਹੀ ਰਹਿੰਦਾ ਜੀ, ਜੰਮਿਆ ਪਲਿਆ, ਸਾਰੇ ਯਾਰ ਦੋਸਤ ਆ ਜੀ।
ਜੀ।
ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਆ ਜੀ, ਪੰਜਾਬੀਆਂ ਕੋਲ ਹੀ ਕੰਮ ਕਰਦੇ ਆ, ਇਹੀ ਸਾਨੂੰ ਰੋਟੀਆਂ ਦਿੰਦੇ ਆ
ਜੀ। ਹਾਂਜੀ
ਠੀਕ ਹੈ ਬਾਈ। ਬਾਈ ਤੁਹਾਡੇ ਤੁਹਾਡੇ ਤੇ ਵੀ ਮੈਂ ਮਾਫੀ ਮੰਗਦਾ, ਪੂਰੇ ਪੰਜਾਬ 'ਚ ਮੰਗਦਾ, ਨਾਲੇ ਪੂਰੇ ਪੰਜਾਬ 'ਚ ਮੈਂ ਮਾਫੀ ਮੰਗਦਾ ਜੀ। ਜੇ ਕਿਸੇ ਦਾ ਮੈਂ ਦਿਲ ਦੁਖਾਇਆ ਹੈ, ਮੈਨੂੰ ਮਾਫ ਕਰ ਦਿਓ।
ਹਾਂਜੀ ਹਾਂਜੀ, ਮਾਫ ਕਰ, ਮਾਫ ਕਰ, ਮਾਫ ਕਰ। ਹਾਂਜੀ ਹਾਂਜੀ।
ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ, ਅਸੀਂ ਨਹੀਂ ਕਹਿੰਦੇ ਉਹਨਾਂ ਵਾਸਤੇ ਕੁਛ। ਜਿਹਨਾਂ ਨਜਾਇਜ਼ ਕਬਜ਼ੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ, ਮਕਾਨ ਫ੍ਰੀ 'ਚ ਵਰਤ ਰਹੇ ਆ, ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਉਹ ਚੈੱਕ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੀ ਉਹ ਜਗ੍ਹਾ ਖਾਲੀਆਂ ਕਰਵਾਈਆਂ ਜਾਣ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਕੰਮ ਕਰਨ ਆਇਆ, ਕੰਮ ਕਰੇ, ਕੋਈ ਚੱਕਰ ਨਹੀਂ, ਪਰ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲਾਇਕ ਬਿਲਕੁਲ ਨਹੀਂ ਹੋਊਗਾ, ਤਾਂ ਨਾ ਅਸੀਂ ਇਹਨੂੰ ਮਾਫ ਕਰਾਂਗੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਪ੍ਰਵਾਸੀ ਦੇ ਵੱਲੋਂ ਸਕਿਉਰਟੀ ਗਾਰਡ ਪੰਜਾਬੀ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸੀ। ਦੱਸਦੇ ਕਿ ਥਰਮਲ ਪਲਾਂਟ ਰੋਪੜ ਦੀ ਉਹ ਵੀਡੀਓ ਸੀ। ਹੁਣ ਉਸ ਪ੍ਰਵਾਸੀ ਦੇ ਵੱਲੋਂ ਹੱਥ ਜੋੜ ਕੇ ਮਾਫੀ ਮੰਗ ਲਈ ਗਈ ਹੈ। ਜੀ ਹਾਂ, ਕੁਨਾਲ ਕੁਮਾਰ ਦੇ ਵੱਲੋਂ ਲਿਖਤੀ ਤੌਰ ਦੇ ਉੱਤੇ ਮਾਫੀ ਮੰਗੀ ਗਈ ਹੈ ਤੇ ਪੰਜਾਬੀਆਂ ਦੇ ਵੱਲੋਂ ਵੀ ਉਸ ਨੂੰ ਮਾਫ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਥਰਮਲ ਪਲਾਂਟ ਰੋਪੜ ਦੀਆਂ ਨੇ, ਜਿੱਥੇ ਇਹ ਪ੍ਰਵਾਸੀ ਹੈਲਪਰ ਦੇ ਤੌਰ ਦੇ ਉੱਤੇ ਕੰਮ ਕਰਦਾ ਹੈ ਤੇ ਇਸ ਦੇ ਵੱਲੋਂ ਬੀਤੇ ਦਿਨੀ ਇੱਕ ਸਕਿਉਰਟੀ ਗਾਰਡ ਜੋ ਥਰਮਲ ਪਲਾਂਟ ਦੇ ਵਿੱਚ ਡਿਊਟੀ ਕਰ ਰਿਹਾ ਸੀ, ਉਸ ਨੂੰ ਗਾਲੀ ਗਲੋਚ ਕੀਤੀ ਗਈ ਸੀ ਤੇ ਹੁਣ ਉਸ ਗਾਲੀ ਗਲੋਚ ਤੋਂ ਬਾਅਦ ਉਸ ਦੇ ਵੱਲੋਂ ਮਾਫੀ ਵੀ ਮੰਗ ਲਈ ਗਈ ਹੈ ਤੇ ਪੰਜਾਬੀ ਭਾਈਚਾਰੇ ਦੇ ਵੱਲੋਂ ਉਸ ਨੂੰ ਮਾਫੀ ਵੀ ਦੇ ਦਿੱਤੀ ਗਈ ਹੈ ਤੇ ਹੁਣ ਕੋਈ ਵੀ ਕਾਰਵਾਈ ਨਾ ਕਰਨ ਦੀ ਗੱਲ ਆਖੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪ੍ਰਵਾਸੀ ਦੇ ਵੱਲੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗੀ ਗਈ ਹੈ ਤੇ ਇਸ ਦੇ ਨਾਲ ਹੀ ਪੰਜਾਬੀਆਂ ਦੇ ਵੱਲੋਂ ਵੀ ਪ੍ਰਵਾਸੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਇੱਥੇ ਕੰਮ ਕਰਨ, ਉਹਨਾਂ ਨੂੰ ਕੋਈ ਵੀ ਤਕਲੀਫ ਨਹੀਂ ਹੈ, ਪਰ ਜੇਕਰ ਉਹ ਗਲਤ ਹਰਕਤਾਂ ਕਰਨਗੇ, ਗਾਲੀ ਗਲੋਚ ਕਰਨਗੇ ਪੰਜਾਬ ਦੇ ਵਿੱਚ ਰਹਿ ਕੇ ਹੀ, ਇਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਵੇਗਾ।
ਕੱਲ ਸਾਢੇ ਕੁ ਚਾਰ ਪਰਸੋਂ ਦੀ ਗੱਲ ਆ ਜੀ, ਇਹ ਘਟਨਾ ਵਾਪਰੀ ਆ ਤੇ ਇਹ ਕੁਨਾਲ ਕੁਮਾਰ ਆ ਜਾ ਬਈ, ਇਸ ਬੰਦੇ ਨਾਲ ਪਰਸੋਂ ਨਸ਼ੇ ਦੀ ਹਾਲਤ ਵਿੱਚ ਪੰਜਾਬੀ ਜਿਹੜੇ ਭਰਾ ਸਾਡੇ ਇੱਥੇ ਸਕਿਉਰਟੀ ਗਾਰਡ 'ਚ ਉਹਨਾਂ ਨਾਲ ਗਾਲ ਗਾਲੀ ਗਲੋਚ ਕੀਤੀ ਨਾ ਬਹੁਤ ਜ਼ਿਆਦਾ ਤੇ ਮੈਨੇਜਮੈਂਟ ਨੂੰ ਵੀ ਗਾਲਾਂ ਕੱਢੀਆਂ ਏ ਤੇ ਜਿਹਦੇ ਕਰਕੇ ਨਾ ਜੀ ਇਹਦੀ ਵੀਡੀਓ ਵਾਇਰਲ ਹੋਈ ਹੈ ਤੇ ਪੰਜਾਬ 'ਚ ਰੋਸ ਆ ਜੀ ਪੰਜਾਬੀਆਂ ਸਾਰਿਆਂ ਉਹ ਤੋਂ ਬਾਅਦ ਗੱਲਬਾਤ ਹੋਈ ਆ, ਚਲੋ ਇਹ ਕੱਲ ਇਹਨੂੰ ਚੌਂਕੀ ਵੀ ਲੈ ਗਏ ਸੀਗੇ।
ਜੀ। ਇਹ ਹੈ ਜੀ ਮੁੰਡਾ ਉਹ। ਜੀ। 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 ਜੀ।
ਚੌਂਕੀ ਦੇ ਬਾਅਦ ਫਿਰ ਲੈ ਆਂਦਾ ਸੀ, ਇਹ ਮੰਨ ਗਿਆ ਕਿ ਮੇਰੇ ਤੋਂ ਗਲਤੀ ਹੋਈ ਹੈ ਖਾਧੀ ਪੀਤੀ 'ਚ, ਵੀ ਮੈਂ ਉਹਦੀ ਮਾਫੀ ਮੰਗਦਾ। ਅੱਜ ਇਸ ਬੰਦੇ ਨਾਲ ਸਾਰੇ ਪ੍ਰਸ਼ਾਸਨ ਤੋਂ ਮਾਫੀ ਮੰਗੀ ਆ ਤੇ ਮਤਲਬ ਇਹ ਲਫ਼ਜ਼ ਇਹਦੇ ਆ ਜੀ, ਲਿਖੀ ਆਪਾਂ ਇਹ।
ਹਾਂ, ਸੁਣਾਓ ਜੀ।
ਮੈਂ ਕੁਨਾਲ ਕੁਮਾਰ ਸਨ of Amarinder Singh, ਜੋ ਕਿ ਥਰਮਲ ਪਲਾਂਟ ਰੋਪੜ ਵਿੱਚ ਹੈਲਪਰ ਦੇ ਤੌਰ ਤੇ ਮੇਨਟੇਨੈਂਸ ਸੈੱਲ ਵਿੱਚ ਕੰਮ ਕਰਦਾ ਹਾਂ। ਮਿਤੀ ਉਨੱਤੀ ਨੌ ਪੱਚੀ ਨੂੰ ਸ਼ਾਮ ਨੂੰ ਸਮਾਂ ਤਕਰੀਬਨ ਸਾਢੇ ਚਾਰ ਵਜੇ ਡਿਊਟੀ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਮੈਂ ਮੇਨ ਗੇਟ ਤੇ ਪਹੁੰਚਿਆ। ਮੈਂ ਪੂਰੀ ਤਰ੍ਹਾਂ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ। ਉਦੋਂ ਉੱਥੇ ਪਾਸਕੋ ਜਿਹੜੀ ਆਪਣੀ ਸਿਕਿਉਰਿਟੀ ਦੇ ਜਵਾਨ ਮੌਜੂਦ ਹਨ, ਮੇਰੇ ਕੋਲੋਂ ਸਤਪਾਲ ਸਿੰਘ ਬਾਈ ਖੜੇ ਨੇ ਅਤੇ ਅਜੇ ਕੁਮਾਰ ਵੀ ਦੇ ਖੜੇ ਨਸ਼ੇ ਦੇ ਵਿੱਚ ਗਾਲੀ ਗਲੋਚ ਕੀਤਾ ਗਿਆ।
ਜੀ ਜੀ।
ਉਸ ਤੋਂ ਬਾਅਦ ਮੈਂ ਥਰਮਲ ਦੀ ਮੈਨੇਜਮੈਂਟ ਅਤੇ ਅਫਸਰਾਂ ਨੂੰ ਵੀ ਗਾਲੀ ਗਲੋਚ ਕੀਤਾ, ਜੋ ਕਿ ਮੇਰੇ ਕੋਲੋਂ ਭਾਰੀ ਗਲਤੀ ਹੋਈ ਹੈ।
ਜੀ ਜੀ।
ਮੈਂ ਇਸ ਗਲਤੀ ਦੀ ਪੰਜਾਬੀ ਭਾਈਚਾਰੇ ਸਮੂਹ ਜਥੇਬੰਦੀਆਂ, ਥਰਮਲ ਮੈਨੇਜਮੈਂਟ ਅਤੇ ਪੈਸਕੋ ਦੇ ਜਵਾਨਾਂ ਤੋਂ ਜਨਤਕ ਤੌਰ ਤੇ ਮਾਫੀ ਮੰਗਦਾ ਹਾਂ।
ਜੀ।
ਜੇਕਰ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਰਦਾ ਹਾਂ ਤਾਂ ਮੇਰੇ ਵਿਰੁੱਧ ਪੂਰਨ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਦਾ ਮੈਂ ਜ਼ਿੰਮੇਵਾਰ ਖੁਦ ਹੋਵਾਂਗਾ। ਇਹ ਬਾਈ ਦੇ ਲਫ਼ਜ਼ ਹੈਗੇ ਆ ਤੇ ਇਹਨੇ ਮਾਫੀ ਮੰਗੀ ਆ ਤੇ ਇਹ ਇਹਦਾ ਕਹਿਣਾ ਹੈ ਕਿ ਮੈਂ ਜੰਮਿਆ ਪਲਿਆ ਇੱਥੇ ਦਾ ਏ, ਕੰਮ ਵੀ ਇੱਥੇ ਕੀਤਾ ਹੈ, ਗਲਤੀ ਇੱਥੇ ਹੋਈ ਤਾਂ ਮੈਨੂੰ ਮਾਫ ਇੱਥੇ ਕੀਤਾ ਜਾਵੇ। ਇਹਦੇ ਲਫ਼ਜ਼ ਹੈਗੇ ਬੰਦੇ ਦੇ। ਚਲੋ ਸਾਰੇ ਜਥੇਬੰਦੀਆਂ ਹੈਗੀਆਂ ਤਾਂ ਅਸੀਂ ਚਾਹੁੰਦੇ ਵੀ ਮਾਫੀ ਨਾ ਕੀਤਾ ਜਾਵੇ ਤੇ ਕੰਮ ਤੇ ਬੰਦਾ ਲੱਗ ਜਾਵੇ।
ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ?
ਅ, ਪਰਵਿੰਦਰ ਸਿੰਘ ਗਿੱਲ ਦੂਜਾ ਮੁੰਡਾ।
ਜੀ।
ਇੱਥੇ ਦੇਖੋ, ਪਹਿਲੀ ਗੱਲ ਤਾਂ ਇਸ ਬੰਦੇ ਦੀ ਜਿਹੜੀ ਆ ਪੂਰਨ ਤੌਰ ਤੇ ਗਲਤੀ ਹੈ ਪਰ ਜਿੱਥੇ ਨਾ ਜਿਸ ਬਾਬਤ ਬੋਲਿਆ ਉਹਦੇ ਲਈ ਇਹ ਹਰ ਅਥਾਰਟੀ ਨੂੰ ਆਪਣੀ ਕੰਪਲੇਂਟ ਦੇ ਸਕਦਾ ਸੀ, ਪਰ ਜਿਹੜੇ ਲਫ਼ਜ਼ ਸੀ ਉਹ ਲੋਕਲ ਲੋਕਾਂ ਦੇ ਔਰ ਪੰਜਾਬ ਦੇ ਆਵਾਮ ਦੇ ਮਨਾਂ ਦੇ ਵਿੱਚ ਭਾਰੀ ਰੋਸ ਸੀ, ਜਿਹੜਾ ਇਹਦੇ ਤੇ ਅਸੀਂ ਕਾਰਵਾਈ ਕਰਵਾਉਣ ਦੇ ਵੀ ਹੱਕ 'ਚ ਸੀ, ਪਰ ਇਹਦੇ ਵੱਲੋਂ ਜਿਹੜਾ ਮਾਫੀਨਾਮਾ ਇਹ ਆਪਣੇ ਹੱਥੀਂ ਲਿਖਿਆ ਗਿਆ ਤੇ ਮਾਫੀ ਇਹ ਜਨਤਕ ਤੌਰ ਤੇ ਮੰਗਣ ਲਈ ਜਿਹੜਾ ਤਿਆਰ ਹੈਗਾ, ਉਹ ਅਸੀਂ ਇਹਨੂੰ ਮਾਫ ਮਾਫ ਕਰ ਰਹੇ ਹਾਂ।
ਜੀ। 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 ਜੀ।
ਪਰ ਨਾਲ ਦੀ ਨਾਲ ਅਸੀਂ ਤੁਹਾਡੇ ਰਾਹੀਂ ਉਰੇ ਰਹਿੰਦੇ ਸਾਰੇ ਪ੍ਰਵਾਸੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ।
ਜੀ।
ਉਹ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਦੇ ਯੋਗ ਨਹੀਂ ਹੋਏਗਾ। ਉਹ ਅਗਲੀ ਵਾਰ ਅਸੀਂ ਤੁਹਾਡੇ ਰਾਹੀਂ ਹੁਣ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਕਿਸੇ ਤਰ੍ਹਾਂ ਦੀ ਵੀ ਮਾਫੀ ਨਹੀਂ ਮੰਨੀ ਜਾਵੇਗੀ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਗਰ ਕਿਸੇ ਦਾ ਰੋਸ ਚ ਆ ਕੇ ਇਹਨਾਂ ਦਾ ਕੋਈ ਨੁਕਸਾਨ ਕੀਤਾ ਜਾਂਦਾ ਤਾਂ ਇਹ ਲੋਕ ਖੁਦ ਜ਼ਿੰਮੇਵਾਰ ਹੋਣ।
ਇਹ ਜ਼ਿੰਮੇਵਾਰ ਸਿੰਘ
ਮੈਂ ਕਿਸੇ ਨੂੰ ਜੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ। ਇੱਕ ਤਾਂ ਮੈਂ ਪੈਗ ਲਾਇਆ ਸੀਗਾ ਜੀ, ਮੰਨਦਾ ਜੀ ਗਲਤੀ ਗਲਤੀ ਨਾਲ ਮੈਂ ਗਾਲਾਂ ਕੱਢਿਆ ਜੀ।
ਜੀ। ਹਾਂਜੀ, ਸ਼ਰਾਬ ਦੇ ਨਸ਼ੇ 'ਚ। ਜੀ। ਜੀ।
ਉੱਦਾਂ ਮੈਂ ਪੰ- ਇੱਥੇ ਹੀ ਰਹਿੰਦਾ ਜੀ, ਜੰਮਿਆ ਪਲਿਆ, ਸਾਰੇ ਯਾਰ ਦੋਸਤ ਆ ਜੀ।
ਜੀ।
ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਆ ਜੀ, ਪੰਜਾਬੀਆਂ ਕੋਲ ਹੀ ਕੰਮ ਕਰਦੇ ਆ, ਇਹੀ ਸਾਨੂੰ ਰੋਟੀਆਂ ਦਿੰਦੇ ਆ ਜੀ।
ਜੀ। ਜੀ।
ਤੇ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦੂੰਗਾ, ਫਿਰ ਮੈਂ ਰਹਿ ਰਹਿ ਸਕਦਾ ਹੀ ਹੈ?
ਕਿੰਨੀ ਪੀਤੀ ਹੋਈ ਸੀ ਬੋਤਲ?
ਨਹੀਂ ਨਹੀਂ, ਦੋ ਦੋ ਚਾਰ ਪੈਗ ਲਾਇਆ ਸੀ।
ਦੋ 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 ਚਾਰ ਕਦੀ ਹੈ, ਦੋ ਚਾਰ ਪੈਗ ਦਾ ਕੰਮ ਨਹੀਂ ਸੀ ਨਾ?
ਨਾ, ਨਹੀਂ ਨਹੀਂ, ਦੋ ਚਾਰ ਹੀ ਸੀਗਾ ਜੀ।
ਅੱਛਾ, ਚਲੋ ਜੀ, ਸਿੱਖ ਸੰਗਤਾਂ ਨੇ ਮਾਫ ਕਰਨ ਦਾ ਫੈਸਲਾ ਲਿਆ ਏ।
ਮੈਂ ਮੈਂ ਜਿਹੜੇ ਬਾਈ ਨੂੰ ਮੈਂ ਗਾਲ ਕੱਢਿਆ ਜੀ, ਮੈਂ ਉਹਨਾਂ ਤੋਂ ਮਾਫੀ ਮੰਗਦਾ ਜੀ।
ਹਾਂ, ਠੀਕ ਹੈ ਜੀ। ਚਲੋ ਜੀ ਸਿੰਘ ਸਾਹਿਬ ਜੀ ਆਓ, ਲਾਓ ਜੀ ਇੱਥੇ ਮਾਫੀ ਮੰਗੋ ਇਹਨਾਂ ਤੋਂ। ਸਿੰਘ ਸਾਹਿਬ ਜੀ ਆਓ, ਦੂਸਰਾ ਵੀਰ ਆਓ ਜੀ, ਪਰ ਆਓ ਆਓ ਇੱਧਰ।
ਮੈਂ ਬਾਈ ਮਾਫੀ ਮੰਗਦਾ ਤੁਹਾਡੇ ਤੇ।
ਇਹ ਹੈ ਜੀ ਇੱਕ ਸਕਿਉਰਟੀ ਗਾਰਡ, ਤੁਹਾਨੂੰ ਤਸਵੀਰਾਂ ਦਿਖਾ ਰਹੇ, ਮਾਫੀ ਮੰਗੋ ਜੀ ਇਹਨਾਂ ਤੋਂ, ਸਰਦਾਰ ਭਰਾ ਨੇ। ਹਾਂਜੀ,
ਠੀਕ ਹੈ ਬਾਈ।
ਬਾਈ, ਤੁਹਾਡੇ ਤੁਹਾਡੇ ਤੇ ਵੀ ਮੈਂ ਮਾਫੀ ਮੰਗਦਾ, ਨਾਲੇ ਪੂਰੇ ਪੰਜਾਬ 'ਚ ਮੈਂ ਮਾਫੀ ਮੰਗਦਾ ਜੀ।
ਪੂਰੇ ਪੰਜਾਬ 'ਚ ਮੰਗਦਾ,
ਜੇ ਕਿਸੇ ਦਾ ਮੈਂ ਦਿਲ ਦੁਖਾਇਆ ਹੈ, ਮੈਨੂੰ ਮਾਫ ਕਰ ਦਿਓ ਜੀ। ਮੈਂ ਤੁਹਾਡੇ ਹੀ ਨਿਆਣੇ ਆ, ਮੈਂ ਕਿਤੇ ਪੰਜਾਬ ਛੱਡ ਕੇ ਮੈਂ ਭੱਜ ਨਹੀਂ ਜਾਊਂ। ਬਸ ਜੀ, ਥੋੜਾ ਬਹੁਤਾ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਹੈ ਜੀ, ਤਾਂ ਉਹਦਾ ਗੁੱਸਾ ਕਿਤੇ ਹੋਰ ਉਤਰ ਗਿਆ।
ਅੱਛਾ, ਉਹ ਹਾਂਜੀ ਪ੍ਰਗਟ ਜੀ।
ਜਿਹੜਾ ਗੁੱਸਾ ਬਿਲਕੁਲ ਜਾਇਜ਼ ਸੀ ਪਰ ਗਲਤੀ ਇਹਨਾਂ ਕੋਲ ਇਹ ਹੋਈ ਜਿਹੜੀ ਗਾਲ ਕੱਢਤੀ।
ਜੀ, ਜੀ
ਠੀਕ ਹੈ, ਬਿਲਕੁਲ ਜਿਹੜੇ ਰੂਲ ਚਾਹੀਦੇ ਆ ਉਹ ਬਿਲਕੁਲ ਪੂਰੇ ਚਾਹੀਦੇ ਆ, ਅਫਸਰ ਹੋਵੇ ਜਾਂ ਵਰਕਰ ਹੋਵੇ। ਪਰ ਇੱਥੇ ਦੀ ਮੈਨੇਜਮੈਂਟ ਅਫਸਰਾਂ ਨੂੰ ਨਿਭਾਉਂਦੀ ਹੈਗੀ ਆ, ਪਰ ਜਿਹੜੇ ਵਰਕਰ ਆ ਉਹ ਪਿੱਛੇ ਜਾ ਰਹੇ ਆ।
ਹਾਂਜੀ ਹਾਂਜੀ, ਮਾਫ ਕਰ, ਹਾਂਜੀ ਹਾਂਜੀ।
ਮਾਫ ਕਰ, ਮਾਫ ਕਰ।
ਦੇਖੋ ਜੀ, ਮਾਫ ਤਾਂ ਚਲੋ ਅਸੀਂ ਕਰਤਾ ਜੀ, ਪਰ ਜਿਹੜੀ ਨਾ ਗਲਤੀ ਕੀਤੀ ਹੈ ਮਾਫੀ ਦੇ ਲਾਇਕ ਤਾਂ ਉਹ ਹੈ ਨਹੀਂ ਸੀ ਚਲੋ ਫਿਰ ਵੀ ਸਾਡੇ ਭਰਾਵਾਂ ਨੇ, ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ, ਚਲੋ ਕੋਈ ਨਾ, ਭਰਾ ਆਪਣਾ ਇਹ ਵੀ ਕਹਿੰਦੇ ਕੰਮ ਕਰਨ ਆਇਆ, ਕੰਮ ਕਰੇ, ਕੋਈ ਚੱਕਰ ਨਹੀਂ, ਪਰ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲਾਇਕ ਬਿਲਕੁਲ ਨਹੀਂ ਹੋਊਗਾ, ਤਾਂ ਨਾ ਅਸੀਂ ਇਹਨੂੰ ਮਾਫ ਕਰਾਂਗੇ।
ਜੀ।
ਦੇ ਖਿਲਾਫ ਨਹੀਂ ਹੈਗੇ ਅਸੀਂ ਚਾਹੁੰਦੇ ਵੀ ਚਲੋ ਕੰਮ ਕਰਨ ਇੱਥੇ ਇਹ, ਪਰ ਜਿਹੜੇ ਇੱਥੇ ਆ ਕੇ ਕ੍ਰਾਈਮ ਹੁੰਦੇ ਆ, ਲੜਾਈ ਝਗੜੇ ਕਰਦੇ ਆ ਕਿ ਇੱਥੇ ਤੇ ਲੋਕਾਂ ਦੇ ਗਲ ਪੈਂਦੇ, ਉਹ ਇਹਨਾਂ ਵਾਸਤੇ ਗਲਤ ਹੈਗਾ, ਉਹ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ।
ਜੀ।
ਹੁਣ ਇੱਥੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਜਿਹੜੇ ਇਹਨਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਆ, ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ, ਅਸੀਂ ਨਹੀਂ ਕਹਿੰਦੇ ਉਹਨਾਂ ਵਾਸਤੇ ਕੁਛ। ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ, ਮਕਾਨ ਫ੍ਰੀ 'ਚ ਵਰਤ ਰਹੇ ਆ, ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਉਹ ਚੈੱਕ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੀ ਉਹ ਜਗ੍ਹਾ ਖਾਲੀਆਂ ਕਰਵਾਈਆਂ ਜਾਣ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਸੀ ਕੋਈ ਜੀ ਚੱਕ ਜਿਹਨੂੰ ਆਪਾਂ
ਬੰਦੇ ਸੀਗੇ, ਐਦਾਂ ਦਾ ਗੱਲ ਨਹੀਂ, ਬੰਦੇ ਸੀਗੇ ਪਿੱਛੇ, ਪਰ ਆਇਆ ਕੋਈ ਨਹੀਂ। ਗਲਤੀ ਹੋ ਗਿਆ ਜੀ, ਮੈਂ ਮਾਫੀ ਮੰਗਦਾ। ਮੈਂ ਨਾ ਤਾਂ ਹੁਣ ਜੀ ਇੰਨੇ ਦੋ ਤਿੰਨ ਸੌ ਬੰਦੇ ਸੀਗੇ, ਹੁਣ ਕਿਆ ਪਤਾ ਲੱਗਦਾ ਜੀ ਉਸ ਟਾਈਮ।
ਤੁਹਾਨੂੰ ਦੱਸਦੀ ਕਿ ਪ੍ਰਵਾਸੀ ਕੁਨਾਲ ਕੁਮਾਰ ਦੇ ਵੱਲੋਂ ਲਿਖਤੀ ਤੌਰ ਦੇ ਉੱਤੇ ਵੀ ਮਾਫੀ ਮੰਗੀ ਗਈ ਹੈ ਤੇ ਸਕਿਉਰਟੀ ਗਾਰਡ ਪੰਜਾਬੀ ਦੇ ਹੱਥ ਜੋੜ ਕੇ ਅ, ਵੀ ਉਸ ਦੇ ਅੱਗੇ ਖੜ੍ਹ ਕੇ ਮਾਫੀ ਮੰਗ ਲਈ ਗਈ ਹੈ ਤੇ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦੇ ਵੀ ਉਸ ਦੇ ਵੱਲੋਂ ਵਾਅਦਾ ਕੀਤਾ ਗਿਆ ਹੈ ਕਿ ਅੱਗੇ ਤੋਂ ਅਜਿਹਾ ਉਹ ਨਹੀਂ ਕਰੇਗਾ। ਉਸਨੇ ਦੱਸਿਆ ਕਿ ਉਹ ਪੰਜਾਬ ਦੇ ਵਿੱਚ ਹੀ ਜੰਮਿਆ ਤੇ ਪਲਿਆ ਤੇ ਹੁਣ ਇੱਥੇ ਹੀ ਨੌਕਰੀ ਕਰ ਰਿਹਾ। ਉਸ ਦਿਨ ਅ, ਸ਼ਰਾਬ ਪੀਤੀ ਹੋਈ ਸੀ, ਇਸ ਕਰਕੇ ਨਸ਼ੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਸ ਤੋਂ ਇਹ ਗਲਤੀ ਹੋਈ ਹੈ, ਜਿਸ ਦੇ ਲਈ ਉਹ ਹੁਣ ਮਾਫੀ ਮੰਗਦਾ ਹੈ ਤੇ ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰੇਗਾ। Bureau report, Punjabi Lok channel.